ਸਤਿ ਸ੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਸੁਲਤਾਨ ਕਬੱਡੀ ਪਲੇਅਰ ਕਿਵੇਂ ਪਾਕਿਸਤਾਨ ਦੀ ਕਬੱਡੀ ਫੈਡਰੇਸ਼ਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਜੋ ਰਾਜਪੂਤ ਨਾਲ ਕਰ ਰਹੇ ਹੋ ਬਹੁਤ ਗਲਤ ਹੈ ਕਿ ਜੇ ਦੇਖਿਆ ਜਾਵੇ ਪਿੱਛੇ ਜਾ ਕੇ ਤਾਂ ਹੁਣ ਤੱਕ ਪਾ ਕੈਨੇਡਾ ਦੇ ਵਿੱਚ ਵਰਲਡ ਕੱਪ ਹੋ ਰਿਹਾ ਸੀ ਤੇ ਉੱਤੇ ਪਾਕਿਸਤਾਨ ਦੀ ਟੀਮ ਬਣਦੀ ਸੀ ਕਿ ਜੇ ਪਾਕਿਸਤਾਨ ਦੀ ਟੀਮ ਨਹੀਂ ਭੀਜੇ ਹੁੰਦੀ ਸੀ ਤਾਂ ਇੰਡੀਆ ਦੇ ਪਲੇਅਰ ਖੜਾਏ ਜਾਂਦੇ ਸੀ ਅੱਜ ਤੱਕ ਕਦੇ ਨਹੀਂ ਕਿਹਾ ਉਹ ਗਦਾਰ ਨੇ ਉਹ ਪਾਕਿਸਤਾਨੀ ਟੀਮ 'ਚ ਖੇਡੇ ਨੇ ਇਹ ਮਾਂ ਖੇਡ ਆ ਥੋੜੀ ਵੀ ਮਾਂ ਖੇਡ ਆ ਤੇ ਮੈਂ ਇਸ ਕਰਕੇ ਬੇਨਤੀ ਕਰਦਾ ਕਿ ਰਾਜਪੂਤ ਨਾਲ ਤੱਕਾ ਨਾ ਕੀਤਾ ਜਾਵੇ ਕਿਉਂਕਿ ਹੁਣ ਜੇ ਆਪਾਂ ਦੇਖੀਏ ਕਿੰਨੇ ਸਾਲ ਹੋ ਗਏ ਵਰਲਡ ਕੱਪ ਖੇਡਦੇ ਨੂੰ ਮੇਰੀ ਅੱਖੀਂ ਦੇਖਦੇ ਨੂੰ ਹੋ ਗਏ ਉਸ ਤੋਂ ਪਹਿਲਾਂ ਤਾਂ ਮੈਨੂੰ ਪਤਾ ਨਹੀਂ ਮੇਰੀ ਅੱਖੀਂ ਦੇਖਦੇ ਨੂੰ ਮੈਨੂੰ 15 ਸਾਲ ਹੋ ਗਏ ਤੇ ਮੇ ਪਾਕਿਸਤਾਨ ਦੇ ਪਲੇਅਰ ਇਸ ਹਾਲ ਆਏ ਨੇ ਤੇ ਉਦੋਂ ਪਹਿਲਾਂ ਪਾਕਿਸਤਾਨ ਦੇ ਪਲੇਅਰ ਇੱਕ ਜਾਂ ਦੋ ਆਉਂਦੇ ਸੀ ਤਾਂ ਪਾਕਿਸਤਾਨ ਦੀ ਟੀਮ ਖੜੀ ਕਰਨ ਵਾਸਤੇ ਤਾਂ ਇੰਡੀਆ ਦੇ ਪਲੇਅਰ ਦਿੱਤੇ ਜਾਂਦੇ ਸੀ ਜੇ ਆਪਾਂ ਹੋਰ ਦੇਸ਼ਾਂ 'ਚ ਵੀ ਦੇਖੀਏ ਕੈਨੇਡਾ 'ਚ ਵੀ ਇੰਡੀਆ ਦੇ ਪਲੇਅਰ ਖੇਡਦੇ ਨੇ ਅਮਰੀਕਾ 'ਚ ਵੀ ਇੰਡੀਆ ਦੇ ਪਲੇਅਰ ਖੇਡਦੇ ਨੇ ਇੰਗਲੈਂਡ 'ਚ ਵੀ ਇੰਡੀਆ ਦੇ ਪਲੇਅਰ ਖੇਡਦੇ ਨੇ ਜਦ ਬਰਲਡ ਕੱਪ 'ਤੇ ਟੀਮਾਂ ਬਣਦੀਆਂ ਨੇ ਤਾਂ ਆਪਾਂ ਫੇਰ ਸਾਰਿਆਂ ਨੂੰ ਗद्दार ਕਹਿ ਦਿਆ ਕਰਦੇ ਨੇ ਇੰਡੀਆ ਵਾਲੇ ਬਾਬੇ ਗद्दार ਨੇ ਉਹ ਵੀਰ ਮਾਰਕੇ ਸਬੇਨਤੀ ਹੈ ਪਾਕਿਸਤਾਨ ਫੈਡਰੇਸ਼ਨ ਅੱਗੇ ਤੇ ਉੱਥੇ ਦੇ ਪਲੇਅਰਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਰਾਜਪੂਤ ਦਾ ਸਾਥ ਦਿਓ ਤੇ ਬਹੁਤ ਸੋਹਣਾ ਪਲੇਅਰ ਆ ਪਾਕਿਸਤਾਨ ਦਾ ਰਾਜਪੂਤ ਤੇ ਹੋਰ ਵੀ ਟੋਡੇ ਦੇ ਦਾ ਨੌਰੋਸ਼ਨ ਕਰੂਗਾ ਉਹ ਤੇ ਰਾਜਪੂਤ ਨਾਲ ਇਦਾਂ ੱਤਕਾ ਨਾ ਕੀਤਾ ਜਾਵੇ ਤੇ ਖੇਡ ਨੂੰ ਤੁਸੀਂ ਇਦਾਂ ਆਪਣੀ ਨਫ਼ਰਤ ਨਾਲ ਨਾ ਦੇਖਿਆ ਜਾਵੇ ਇਹ ਖੇਡ ਤੁਹਾਡੀ ماں ਖੇਡਾ ਤੇ ਸਾਡੀ ਵੀ ماں ਖੇਡਾ ਤੇ ਇਹਨੂੰ ਖੇਡ ਦੀ ਭਾਵਨਾ ਨਾਲ ਦੇਖਿਆ ਜਾਵੇ ਤੇ ਰਾਜਪੂਤ ਨਾਲ ਇਹੋ ਜਿਹਾ ਕੋਈ ੱਤਕਾ ਨਾ ਕੀਤਾ ਜਾਵੇ ਜਿਹਦੇ ਕਰਕੇ ਉਹਦੀ ਗੇਮ ਤੇ ਕੋਈ ਅਸਰ ਪਵੇ ਸਤ ਸ੍ਰੀ ਅਕਾਲ ਜੀ ਤੇ ਹਾਂਜੀ ਕਬੱਡੀ ਦੀਆਂ ਇਸ ਤਰ੍ਹਾਂ ਨਵੀਆਂ ਤੇ ਕੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ ਧੰਨਵਾਦੀ